ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਤੰਤੀ ਸਾਜ਼ਾਂ ਦੇ ਤਬਲੇ ਦੀ ਖਾਸ ਕਰਕੇ ਡਿਗਰੀ ਕਰਵਾਈ ਜਾਂਦੀ ਸੀ, ਪਰ ਹੁਣ ਯੂਨੀਵਰਸਿਟੀ ਦੇ ਵਿੱਚ ਉਹ ਡਿਗਰੀ ਨਹੀਂ ਕਰਵਾਈ ਜਾ ਰਹੀ, ਜਿਸ ਨੂੰ ਲੈ ਕੇ ਖਾਸ ਕਰਕੇ ਸਿੱਖ ਵਿਦਿਆਰਥੀਆਂ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਜਿਸ ਤੋਂ ਬਾਅਦ ਅੱਜ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪਹੁੰਚ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਅਤੇ ਇਸ ਦੇ ਵਿੱਚ ਉਹਨਾਂ ਦਾ ਸਹਿਯੋਗ ਮੰਗਿਆ ਗਿਆ ਹੈ। ਇਸ ਮੌਕੇ ਦੇ ਪੱਤਰਾਂ ਨਾਲ ਗੱਲਬਾਤ ਕਰਦੇ ਹੋਏ ਵਿਦਿਆਰਥੀਆਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਰਬਾਬ, ਤਾਲ, ਪਖਾਵਜ, ਘੁੰਗਰੂ, ਅਣਹਦ ਸ਼ਬਦ ਵਜਾਵੇ। ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਸਾਜ਼ਾਂ ਨੂੰ ਮਹੱਤਤਾ ਦਿੱਤੀ ਗਈ ਹੈ, ਜੋ ਕਿ ਇੱਕ ਬਹੁਤ ਹੀ ਵੱਡਾ ਸਾਡੇ ਗੁਰੂ ਸਾਹਿਬ ਵੀ ਹਨ ਅਤੇ ਇਸੇ ਦੁਆਰਾ ਸਾਨੂੰ ਸਾਰਿਆਂ ਨੂੰ ਸਿੱਖਿਆ ਮਿਲਦੀ ਹੈ ਕਿ ਇਹ ਵੀ ਇੱਕ ਸੰਗੀਤ ਦਾ ਅਨਿੱਖੜਵਾਂ ਅੰਗ ਹੈ। ਪਰ ਪਤਾ ਨਹੀਂ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਕਿਸ ਤਰ੍ਹਾਂ ਦਾ ਮਾਈਂਡ ਸੈਟ ਹੋ ਗਿਆ ਹੈ, ਜੋ ਇਸ ਚੀਜ਼ ਨੂੰ ਦੂਜੀ ਸਿੱਖਿਆ ਨਾਲੋਂ ਪਰੇ ਕਰ ਰਹੇ ਹਨ, ਇਸ ਨੂੰ ਮਹੱਤਵਪੂਰਨ ਨਹੀਂ ਸਮਝਿਆ ਜਾ ਰਿਹਾ। ਇਸ ਕਰਕੇ ਉਹ ਲੋਕ ਜੋ ਵੀ ਹਨ ਆਫੀਸ਼ੀਅਲੀ ਕੰਮਾਂ ਨੂੰ ਜ਼ਿਆਦਾ ਧਿਆਨ ਦੇ ਰਹੇ ਆ, ਬਟ ਇੱਧਰ ਜੋ ਮਿਊਜ਼ਿਕ ਵਾਲੀ ਲਾਈਨ ਹੈ ਇਹਨੂੰ ਐਵੇਂ ਸਮਝਿਆ ਜਾ ਰਿਹਾ।
ਇਸ ਸੰਬੰਧੀ ਤੁਸੀਂ ਵਾਈਸ ਚਾਂਸਲਰ ਨਾਲ ਮਿਲੇ ਗੁਰੂ ਨਾਨਕ ਦੇਵ
ਜੀ, ਉਹਨਾਂ ਦੇ ਨਾਲ ਗੱਲ ਕੀਤੀ ਗਈ ਹੈ ਇੱਕ ਇੱਕ ਅੱਧੀ ਵਾਰ।
ਇਸ ਉੱਤੇ ਆਪਣੀ ਡੀਨ ਸਾਹਿਬ ਦੇ ਨਾਲ ਇੱਕ ਦੋ ਮੁਲਾਕਾਤਾਂ ਵੀ ਹੋਈਆਂ ਹਨ, ਲੇਕਿਨ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦੇ ਕਹਿ ਦਿੱਤਾ ਗਿਆ ਹੈ ਕਿ ਮਤਲਬ ਕਿ ਤੁਸੀਂ ਇਹੋ ਜਿਹੇ ਮੁੱਦੇ ਨਾ ਉਠਾਇਆ ਕਰੋ।
ਸੋ।
ਜੇਕਰ ਅਸੀਂ ਗੁਰਸਿੱਖ ਹੋਣ ਦੇ ਨਾਤੇ ਇਹੋ ਜਿਹੇ ਮੁੱਦੇ ਨਹੀਂ ਚੁੱਕਾਂਗੇ ਤੇ ਫਿਰ ਇਹ ਕੌਣ ਚੁੱਕੇਗਾ?
ਠੀਕ ਹੈ। ਤੇ ਫਿਰ ਗੁਰਮਤਿ ਵਿੱਦਿਆ ਕਿੱਥੋਂ ਹਾਸਲ ਕੀਤੀ ਜਾਏਗੀ ਪੰਜਾਬ ਦੇ ਵਿੱਚ ਹੌਲੀ ਹੌਲੀ ਜਿਸ ਤਰ੍ਹਾਂ ਯੂਨੀਵਰਸਿਟੀਆਂ ਵਿੱਚ ਬੰਦ ਹੋਣਾ?
ਹਾਂਜੀ, ਜਿਸ ਤਰ੍ਹਾਂ ਹੁਣ ਜੇ ਤਬਲੇ ਦੀ ਡਿਗਰੀ ਇੱਥੋਂ ਬੰਦ ਕਰ ਦਿੱਤੀ ਗਈ ਹੈ ਤਾਂ ਜਦੋਂ ਅਗਲੇ ਨਵੇਂ ਵਿਦਿਆਰਥੀ ਇੱਥੇ ਕੰਟੈਕਟ ਕਰਕੇ ਪੁੱਛਦੇ ਹਨ ਕਿ ਅਸੀਂ ਇੱਥੋਂ ਐਡਮਿਸ਼ਨ ਕਰਾਉਣੀ ਹੈ ਤਬਲੇ ਦੀ ਡਿਗਰੀ ਵਾਸਤੇ, ਤਾਂ ਉਹਨਾਂ ਨੂੰ ਕਹਿ ਦਿੱਤਾ ਜਾ ਜਾਂਦਾ ਹੈ ਕਿ ਸ਼ਿਮਲੇ ਜਾਓ, ਚੰਡੀਗੜ੍ਹ ਜਾਓ, ਪਟਿਆਲੇ ਜਾਓ। ਜਿਸ ਤਰ੍ਹਾਂ ਕਿ ਪਟਿਆਲੇ ਵੀ ਜਾਂ ਚੰਡੀਗੜ੍ਹ ਵੀ ਓਪਨ ਦੇ ਵਿੱਚ ਡਿਗਰੀ ਚੱਲ ਰਹੀ ਹੈ, ਲੇਕਿਨ ਰੈਗੂਲਰ ਦੇ ਵਿੱਚ ਸਿਰਫ ਆਪਣੇ ਅੰਮ੍ਰਿਤਸਰ ਸ਼ਹਿਰ ਵਿਖੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਚੱਲ ਰਹੀ ਹੈ, ਜਿਸ ਨੂੰ ਹੁਣ ਪੂਰਨ ਤੌਰ ਤੇ ਬੰਦ ਕਰ ਦਿੱਤਾ ਜਾ ਰਿਹਾ ਹੈ।
ਇਸ ਦੇ ਨਾਲ ਨਾਲ ਤੁਸੀਂ ਕੋਈ ਸੰਗੀਤ ਪ੍ਰੇਮੀਆਂ ਦਾ ਵੀ ਸਾਥ ਲੈ ਰਹੇ ਹੋ ਨਾਲ ਸੰਗੀਤ?
ਹਾਂਜੀ, ਇਸ ਦੇ ਨਾਲ ਸਾਨੂੰ ਇੰਟਰਨੈਸ਼ਨਲ ਪੱਧਰ ਤੇ ਜੋ ਕਲਾਕਾਰ ਹਨ, ਸੰਗੀਤ ਦੇ ਆਪਣਾ ਗਾਉਣ ਵਾਲੇ ਉਸਤਾਦ ਲੋਕ ਜੋ ਇੰਟਰਨੈਸ਼ਨਲ ਲੈਵਲ ਦੇ ਹਨ, ਉਹਨਾਂ ਦੇ ਵੀ ਬਹੁਤ ਮਤਲਬ ਸਾਨੂੰ ਮੈਸੇਜ ਆਏ ਹਨ। ਇਸ ਤੋਂ ਤੱਕ ਕਿ ਵੀਡੀਓ ਬਣਾ ਕੇ ਭੇਜੀਆਂ ਗਈਆਂ ਹਨ ਕਿ ਜੋ ਇਹ ਤਬਲੇ ਦੀ ਡਿਗਰੀ ਚੱਲ ਰਹੀ ਹੈ ਇਸ ਨੂੰ ਰੋਕਿਆ ਨਾ ਜਾਵੇ, ਸਗੋਂ ਹੋਰ ਇਸ ਦੇ ਵਿੱਚ ਵਾਧਾ ਕਰਕੇ ਗੁਰਮਤਿ ਸੰਗੀਤ ਜਾਂ ਹੋਰ ਵੀ ਜੋ ਚੱਲ ਇਸ ਦੇ ਵਿੱਚ ਵਾਧਾ ਕੀਤਾ ਜਾਵੇ।
ਸਿੱਖ ਜਥੇਬੰਦੀ ਦਾ ਸਾਥ ਮਿਲੇਗਾ?
ਹਾਂਜੀ, ਆਪਾਂ ਬੇਨਤੀ ਕੀਤੀ ਹੈ ਅਕਾਲ ਤਖਤ ਸਾਹਿਬ ਵਿਖੇ, ਹੋਰ ਵੀ ਸਾਨੂੰ ਜੋ ਰਾਗੀ ਸਾਹਿਬਾਨ ਉਹ ਵੀ ਸਾਡਾ ਸਾਥ ਦੇ ਰਹੇ ਹਨ ਇਸ ਵਿੱਚ ਉਹ ਸਾਡੇ ਨਾਲ। ਠੀਕ ਹੈ। ਮੇਰਾ ਨਾਮ ਮੇਰਾ ਨਾਮ ਜਰਮਨਪ੍ਰੀਤ ਸਿੰਘ ਹੈ ਜੀ।
ਜਿੱਦ ਕਰ ਲੈਣਾ ਯਾਰ ਤੇ ਬਾਅਦ ਚੋਂ ਕਹਿਣਾ
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਜੋ M A M P A the course ਐਮ ਪੀ ਏ ਇੰਸਟਰੂਮੈਂਟ ਤੇ ਵੋਕਲ ਦਾ ਕੋਰਸ ਚੱਲ ਰਿਹਾ ਸੀ, ਉਸ ਨੂੰ ਅਚਾਨਕ ਬੰਦ ਕਰਕੇ ਬਿਨਾਂ ਕਿਸੇ ਨੂੰ ਦੱਸੇ ਐਮ ਏ ਹਿੰਦੁਸਤਾਨੀ ਮਿਊਜ਼ਿਕ ਦਾ ਕੋਰਸ ਜੋ ਚੱਲ ਨਵਾਂ ਸ਼ੁਰੂ ਕੀਤਾ ਗਿਆ ਹੈ, ਉਸ ਦੇ ਵਿੱਚ ਜੋ ਤਬਲੇ ਦੀ ਡਿਗਰੀ ਹੈ ਉਸ ਉੱਤੇ ਪੂਰਨ ਤੌਰ ਤੇ ਰੋਕ ਲਗਾ ਦਿੱਤੀ ਗਈ ਹੈ।
ਇਹ ਤੇ ਗੱਲ ਮਾੜੀ ਤੇਰੀ ਤਾਂ ਹੀ ਤੈਨੂੰ।
ਸੋ ਇਸ ਮੁੱਦੇ ਨੂੰ ਲੈ ਕਰਕੇ ਸਮੂਹ ਵਿਦਿਆਰਥੀ ਜੋ ਇਕੱਠੇ ਹੋ ਕਰਕੇ ਅਕਾਲ ਤਖਤ ਸਾਹਿਬ ਵਿਖੇ ਬੇਨਤੀ ਲੈ ਕੇ, ਮੰਗ ਪੱਤਰ ਲੈ ਕੇ ਪਹੁੰਚੇ ਹਨ। ਸੋ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਇਹ ਗੁਰੂ ਸਾਹਿਬ ਦੀ ਵਸਾਈ ਹੋਈ ਨਗਰੀ ਹੈ, ਜਿੱਥੇ ਚੌਵੀ ਘੰਟੇ ਕੀਰਤਨ ਦਾ ਪ੍ਰਵਾਹ, ਗੁਰਬਾਣੀ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ, ਜਿਸ ਵਿੱਚ ਤਬਲੇ ਦਾ ਵਿਸ਼ੇਸ਼ ਸਥਾਨ ਹੈ। ਸੋ ਇਸ ਤਰ੍ਹਾਂ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਉਸ ਦੇ ਵਿੱਚ ਤਬਲੇ ਨੂੰ ਬੰਦ ਕਰ ਦੇਣਾ, ਇਸ ਦਾ ਮਤਲਬ ਹੈ ਕਿ ਜੋ ਗੁਰਮਤਿ ਸੰਗੀਤ ਨੂੰ ਹੈ ਕੋਈ ਥਾਂ ਨਹੀਂ ਦੇਣਾ। ਸੋ ਗੁਰੂ ਸਾਹਿਬ ਦੇ ਨਾਮ ਤੇ ਇੱਕ ਸੰਸਥਾ ਹੋਣ ਦੇ ਨਾਤੇ ਉਸ ਦੇ ਵਿੱਚੋਂ ਗੁਰੂ ਸਾਹਿਬ ਦੇ ਸਾਜ਼ਾਂ ਨੂੰ ਮਿਟਾ ਦੇਣਾ, ਸੋ ਇਹ ਚੰਗੀ ਗੱਲ ਨਹੀਂ ਹੈ। ਇਸ ਵਾਸਤੇ ਅਸੀਂ ਮੰਗ ਪੱਤਰ ਦੇਣ ਅੱਜ ਅਕਾਲ ਤਖਤ ਸਾਹਿਬ ਵਿੱਚ ਪਹੁੰਚੇ ਹਾਂ, ਜੋ ਸਮੂਹ ਵਿਦਿਆਰਥੀ ਆਪਣੇ ਨਾਲ ਆਏ ਹਨ। ਸੋ ਹੋਰ ਵੀ ਜੋ ਅਸੀਂ ਚਾਹੁੰਦੇ ਹਾਂ ਕਿ ਜੋ ਪਹਿਲਾਂ ਤੋਂ ਡਿਗਰੀ ਤਕਰੀਬਨ ਪਿਛਲੇ ਅੱਠ ਨੌ ਸਾਲਾਂ ਤੋਂ ਡਿਗਰੀ ਚੱਲਦੀ ਆ ਰਹੀ ਹੈ, ਤਬਲੇ ਦੀ ਪੂਰਨ ਤੌਰ ਤੇ ਡਿਗਰੀ ਜੋ ਸੰਪੂਰਨ ਡਿਗਰੀ ਹੈ ਤਬਲੇ ਦੀ ਚੱਲਦੀ ਆ ਰਹੀ ਹੈ, ਉਸ ਨੂੰ ਅੱਗੇ ਇਸ ਤਰ੍ਹਾਂ ਹੀ ਕੰਟੀਨਿਊ ਚਾਲੂ ਰੱਖਿਆ ਜਾਵੇ। ਸੋ ਇਹ ਬੇਨਤੀ ਲੈ ਕੇ ਅਸੀਂ ਅੱਜ ਅਕਾਲ ਤਖਤ ਸਾਹਿਬ।
ਕੀ ਆਸ਼ਵਾਸਨ ਦਿੱਤਾ ਗਿਆ ਜੀ? ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ?
ਹਾਂਜੀ, ਸਾਨੂੰ ਦਫ਼ਤਰ ਵੱਲੋਂ ਵੀ ਪੂਰਨ ਤੌਰ ਤੇ ਭਰੋਸਾ ਦਿੱਤਾ ਗਿਆ ਕਿ ਜੋ ਡਿਗਰੀ ਹੈ ਪਿਛਲੇ ਸਾਲਾਂ ਤੋਂ ਚੱਲਦੀ ਆ ਰਹੀ ਹੈ, ਉਸ ਨੂੰ ਅਸੀਂ ਲਗਾਤਾਰ ਚਲਾਵਾਂਗੇ ਤੇ ਇਸ ਉੱਤੇ ਕੋਈ ਰੋਕ ਨਹੀਂ ਆਵੇਗੀ। ਜੋ ਜਿਸ ਤਰ੍ਹਾਂ ਗੁਰੂ ਸਾਹਿਬ ਦਾ ਪ੍ਰਚਾਰ ਤਬਲੇ ਦਾ, ਗੁਰੂ ਸਾਹਿਬ ਦੀ ਜੋ ਵੀ ਇਹ ਬਾਣੀ ਦਾ ਪ੍ਰਚਾਰ ਹੋ ਰਿਹਾ ਹੈ, ਉਹ ਚੱਲਦਾ ਰਹੇਗਾ ਤੇ ਇਸ ਉੱਤੇ ਕੋਈ ਰੋਕ ਨਹੀਂ ਲੱਗੇਗੀ।
ਕੀ ਲੱਗਦਾ ਕਿਸ ਤਰ੍ਹਾਂ ਦਾ ਬੱਚੇ ਜਿਹੜੇ ਬੱਚੇ ਜਿਹੜੇ ਸਿੱਖਣਾ ਚਾਹੁੰਦੇ ਨੇ ਸਾਜ਼ ਸਿੱਖਣਾ, ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਹਾਂਜੀ, ਬੱਚਿਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਲੇਕਿਨ ਸਾਡੇ ਕੋਲ ਚੰਗੇ ਉਸਤਾਦ, ਚੰਗੇ ਪ੍ਰੋਫੈਸਰ ਹੋਣ ਦੇ ਕਾਰਨ ਅਸੀਂ ਵਧੀਆ ਸਿੱਖਿਆ ਪ੍ਰਾਪਤ ਕਰ ਰਹੇ ਹਾਂ। ਤੇ ਵੱਡੀ ਗੱਲ ਇਹ ਹੈ ਕਿ ਗੁਰੂ ਗੁਰੂ ਸਾਹਿਬ ਦੀ ਨਗਰੀ ਵਿੱਚ ਆਣ ਕੇ ਜੋ ਇਹ ਸਿੱਖਿਆ ਪ੍ਰਾਪਤ ਕਰ ਰਹੇ ਹਾਂ, ਤੋਂ ਇੱਥੋਂ ਸਿੱਖਿਆ ਲੈ ਕਰਕੇ ਜੋ ਬੱਚੇ ਹਨ, ਪਹਿਲਾਂ ਵੀ ਵਿੱਦਿਅਕ ਅਦਾਰਿਆਂ ਦੇ ਵਿੱਚ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਸਾਹਿਬ ਵਿੱਚ ਉੱਥੇ ਵੀ ਜੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਵਿਦੇਸ਼ਾਂ ਵਿੱਚ ਵੀ ਜੋ ਗੁਰਮਤਿ ਸੰਗੀਤ ਦੀ ਸਿੱਖਿਆ ਇਸ ਯੂਨੀਵਰਸਿਟੀ ਤੋਂ ਸਿੱਖਿਆ ਲੈ ਕਰਕੇ ਜੋ ਸਿੱਖਿਆ ਦੇ ਰਹੇ ਹਨ। ਸੋ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਅੱਗੇ ਹੋਰ ਵੀ ਬੱਚੇ ਜੋ ਹਨ ਸਿੱਖਿਆ ਲੈਂਦੇ ਰਹਿਣ ਤੇ ਆਪਣੀ ਜੋ ਹੈ ਸੇਵਾਵਾਂ ਕਰਦੇ ਰਹਿਣ।
ਅੱਜ ਤਬਲੇ ਡਿਗਰੀ ਬੰਦ ਹੋਈ ਹੈ, ਆਉਣ ਵਾਲੇ ਸਮੇਂ 'ਚ ਤੰਤੀ ਸਾਜ਼ ਵੀ ਬੰਦ ਹੋ ਸਕਦੇ ਨੇ। ਕੀ ਲੱਗਦਾ ਕਿ ਮਿਊਜ਼ਿਕ ਨੂੰ ਲੋਕ ਪਿਆਰ ਕਰਦੇ ਨੇ, ਸਿੱਖਣਾ ਚਾਹੁੰਦੇ ਨੇ, ਪੁਰਾਤਨ ਹੈ, ਆਉਣ ਵਾਲੇ ਸਮੇਂ 'ਚ ਮਿਊਜ਼ਿਕ ਤੇ ਵੀ ਇਸ ਤਰ੍ਹਾਂ ਗੱਲ ਹੋ ਸਕਦੀ?
ਹਾਂਜੀ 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 ਇਹ ਵੀ ਹੈ ਜੀ, ਜਿੱਦਾਂ ਹੁਣ ਤਬਲੇ ਦੀ ਡਿਗਰੀ ਨੂੰ ਬੰਦ ਕੀਤਾ ਜਾ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜੋ ਤੰਤੀ ਸਾਜ਼ ਹਨ ਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਰਬਾਬ, ਤੌਸ, ਇਸ ਤਰ੍ਹਾਂ ਉਹਨਾਂ ਨੂੰ ਵੀ ਬੰਦ ਕਰਕੇ ਪੂਰਨ ਤੌਰ ਤੇ ਰੋਕ, ਜਿੱਦਾਂ ਹੁਣ ਐਮ ਏ ਹਿੰਦੁਸਤਾਨੀ ਮਿਊਜ਼ਿਕ ਸ਼ੁਰੂ ਕਰ ਦਿੱਤਾ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਹਿੰਦੁਸਤਾਨੀ ਮਿਊਜ਼ਿਕ ਰਹੇ, ਲੇਕਿਨ ਜਿਹੜਾ ਗੁਰਮਤਿ ਸੰਗੀਤ ਹੈ ਉਹ ਆਪਣੀ ਯੂਨੀਵਰਸਿਟੀ ਵਿੱਚ ਹੋਣਾ ਜ਼ਰੂਰੀ ਹੈ, ਕਿਉਂਕਿ ਗੁਰੂ ਸਾਹਿਬ ਦੀ ਨਗਰੀ ਹੈ। ਗੁਰੂ ਸਾਹਿਬ ਦੀ ਨਗਰੀ ਵਿੱਚ ਜੇ ਆਪਣਾ ਗੁਰਮਤਿ ਸੰਗੀਤ ਹਟਾ ਦਿੱਤਾ ਜਾਵੇਗਾ ਤਾਂ ਫਿਰ ਇਹ ਥੋੜ੍ਹਾ ਮੁਸ਼ਕਲ ਹੋ ਸਕਦਾ ਹੈ।
ਮਨਸ਼ਾ ਕੀ ਲੱਗਦੀ ਹੈ?
ਮਨਸ਼ਾ ਇਹੀ ਲੱਗਦੀ ਹੈ ਕਿ ਜਿਸ ਤਰ੍ਹਾਂ ਅਸੀਂ ਬੇਨਤੀ ਕੀਤੀ ਹੈ ਅਕਾਲ ਤਖਤ ਸਾਹਿਬ ਵਿਖੇ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਤੇ ਜੋ ਕੋਰਸ ਹੈ ਇਸ ਨੂੰ ਇਸੇ ਤਰ੍ਹਾਂ ਹੀ ਚਾਲੂ ਰੱਖਿਆ ਜਾਵੇਗਾ, ਸਗੋਂ ਹੋਰ ਜੋ ਗੁਰਮਤਿ ਸੰਗੀਤ ਹੈ ਉਸ ਨਾਲ ਰਿਲੇਟਡ ਜੋ ਵੀ ਹਨ ਕੋਰਸ ਇਸ ਵਿੱਚ ਉਪਲਬਧ ਕਰਵਾਏ ਜਾਣ।
ਤਬਲੇ ਡਿਗਰੀ ਬੰਦ ਕੀਤੀ ਹੈ, ਤੁਸੀਂ ਕਹਿ ਰਹੇ ਕਿ ਹਿੰਦੀ ਵੀ ਸ਼ੁਰੂ ਕਰ ਦਿੱਤਾ ਗਿਆ, ਜੋ ਕੋਰਸ ਸ਼ੁਰੂ ਹੁੰਦੇ ਨੇ, ਮਨਸ਼ਾ ਕੀ ਲੱਗਦੀ ਹੈ ਕਿ ਕਿਸ ਦੀ ਮਨਸ਼ਾ ਹੋ ਸਕਦੀ ਕਿ ਜਿਹੜਾ ਮਿਊਜ਼ਿਕ ਤੇ ਇਸ ਤਰ੍ਹਾਂ ਜਿਹੜਾ ਕਰਦਾ?
ਇਹ ਇਹ ਅਸੀਂ ਖੁੱਲ੍ਹ ਕੇ ਨਹੀਂ ਦੱਸ ਸਕਦੇ, ਮਤਲਬ ਕਿ ਜਿਸ ਤਰ੍ਹਾਂ ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ, ਲੇਕਿਨ ਕੁਝ ਆਪਣਾ ਯੂਨੀਵਰਸਿਟੀ ਦੇ ਵਿੱਚ ਜਾਂ ਡਿਪਾਰਟਮੈਂਟ ਦੇ ਵਿੱਚ ਕੋਈ ਸਿਆਸੀ ਗੱਲਾਂ ਹੋਣ ਦੇ ਕਾਰਨ, ਸਿਆਸੀ ਆਪਸੀ ਰੰਜਿਸ਼ ਹੋਣ ਕਾਰਨ ਤੇ ਜੋ ਗੁਰਮਤਿ ਸੰਗੀਤ ਹੈ ਉਸ ਨੂੰ ਹਟਾਇਆ ਜਾ ਰਿਹਾ। ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵਿਦਿਆਰਥੀ ਕਰ ਰਹੇ ਹਨ, ਵਿਦਿਆ ਇਹ ਵਿਦਿਆਰਥੀਆਂ ਦੀ ਸਿੱਖਿਆ ਉੱਤੇ ਨਾ ਰੋਕ ਲਾਈ ਜਾਵੇ।
ਕੀ ਲੱਗਦਾ ਕਿ ਸਿੱਖ ਬੱਚੇ ਜਿਹੜੇ ਤੰਤੀ ਸਾਜ਼ ਸਿੱਖਣਾ ਚਾਹੁੰਦੇ ਨੇ, ਗੁਰੂ ਘਰਾਂ ਦੇ ਵਿੱਚ ਜਿਹੜਾ ਕਿ ਤੰਤੀ ਸਾਜ਼ ਦੀ ਵਰਤੋਂ ਹੁੰਦੀ ਹੈ, ਤਬਲੇ ਦੀ ਜ਼ਰੂਰਤ ਹੁੰਦੀ ਹੈ, ਤੇ ਆਉਣ ਵਾਲੇ ਸਮੇਂ ਵਿੱਚ ਕਿਵੇਂ ਦੇਖਦੇ ਹੋ?
ਜੀ ਭਾਈ ਸਾਹਿਬ, ਜਿੱਦਾਂ ਕਿ ਗੁਰੂ ਗ੍ਰੰਥ ਸਾਹਿਬ।